ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ, ਤੇ ਵੀਡੀਓ ਪੂਰੀ ਵੇਖਿਓ, ਨੋਰਮਲ ਰੇਟ 'ਚ ਤੁਹਾਨੂੰ ਤਿੰਨੇ ਦਿਖਾਵਾਂਗੇ। ਬਾਕੀ ਇਹ ਆ ਵੀ ਗੱਲਬਾਤ ਹੁਣ ਕਰਦੇ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਇਹ ਆ ਵੀ ਇੱਕ ਸੂਈ ਆ, ਦੋ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਠੀਕ ਠਾਕ ਆ।
ਹਾਂਜੀ, ਭਾਜੀ ਹੋਣੀ ਗਏ ਜੀ ਕਿਤੇ?
ਹਾਂਜੀ, ਪਾਪਾ ਨੇ ਗਈਆਂ ਲੈਣ ਗਏ ਸੀਗੇ।
ਅੱਛਾ, ਅੱਜ ਤੁਹਾਡੀ ਡਿਊਟੀ ਲੱਗ ਗਈ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੋ ਫਿਰ।
ਨਾਮ ਸਾਹਿਬ ਸਿੰਘ ਪਾਪਾ ਜੀ ਉਹਨਾਂ ਦਾ, ਤੇ ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਜੀ ਸਾਹਿਬ ਪੈਂਦਾ।
ਹਾਂਜੀ, ਅੱਛਾ, ਲਾਗੇ ਰਾਮ ਤੀਰਥ ਨਾ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਬਾਈ।
ਠੀਕ ਆ। ਤੇ ਅੱਜ ਸਕੂਲ ਨਹੀਂ ਜਾਣਾ?
ਨਹੀਂ, ਅੱਜ ਸਕੂਲੋਂ ਫਿਰ ਗਾਈਆਂ ਕਰਕੇ ਛੁੱਟੀ ਕੀਤੀ ਆ।
ਅੱਛਾ, ਅੱਜ ਛੁੱਟੀ ਹੋ ਗਈ ਆ।
ਹਾਂਜੀ।
ਚਲੋ ਫਿਰ ਤੇ ਵਧੀਆ ਹੋ ਗਿਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ।
ਹਾਂਜੀ।
ਕੋਈ ਅਜੇ ਹਫ਼ਤੇ ਦੇ ਲਾਗੇ ਬਣੇ ਟਾਈਮ ਲੈ ਜਾਊਗੀ ਹਨਾ ਇਹ।
ਹਾਂਜੀ, ਹਫਤੇ ਦੀ ਕੱਚੀ ਆ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਬਾਈ ਲੀਟਰ ਤੋਂ ਪਲੱਸ ਹੀ ਕੱਢੂਗੀ, ਜਿੱਡੀ ਗਾਏ ਆ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਪੱਖੋਂ ਜਵਾਨ ਆ ਤੇ ਹੈਗੀ ਜਰਸੀ ਕ੍ਰੋਸ 'ਚ ਆ,
ਠੰਡੀ ਸੀਲ ਵੀਰ ਜੀ।
ਤੇ ਉਤਰ ਹੈ ਠੰਡੀ ਸੀਲ ਆ। ਤੇ ਇੱਕ ਵਾਰੀ ਆ ਹਵਾਨੇ ਦੇ ਢਿੱਲਾਂ ਵੀ ਦੇਖ ਸਕਦੇ ਤੇ ਥਾਣੇ ਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ, ਚੰਗੇ ਗੈਪ ਤੇ ਆ। ਤੇ ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ। ਚਲੋ ਫਿਰ ਲੈ ਆਓ ਜੀ, ਲੈ ਜਾ। ਬਾਕੀ ਸਿੰਗਾਂ ਤੋਂ ਝੁੰਗੀ ਆ।
ਠੰਡੀ ਸੀਲ ਹੈ ਵੀਰ ਜੀ, ਭਾਵੇਂ ਇੱਥੇ ਇੱਦਾਂ ਹੀ ਬਹਿ ਜਾਓ।
ਠੀਕ ਆ, ਚਲੋ ਲੈ ਜਾ ਫਿਰ। ਮੇਨ ਵਾਦਾ ਇਹ ਵੀ ਹੈਗੀ ਠੰਡੀ ਧੀਰੀ ਆ, ਅਜੇ ਤਿਆਰ ਹੋਣੀ ਆ। ਕੱਦ ਕਾਠ ਪੱਖੋਂ ਚੰਗੀ ਆ ਤਰ੍ਹਾਂ। ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ?
ਸੱਠ ਹਜ਼ਾਰ ਰੁਪਇਆ ਵੀਰ ਜੀ।
ਅੱਛਾ, ਕਿੰਨੇ ਦੀ ਦੇ ਦਈਏ?
ਵੇਖ ਲਓ ਤੁਸੀਂ, ਕਰਵਾ ਲਓ ਆਪਣੇ ਹਿਸਾਬ ਨਾਲ।
ਆਪ ਹੀ ਕਰ ਦੋਗੇ ਆਪਣੇ ਹਿਸਾਬ ਨਾਲ?
ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪਚਵੰਜਾ ਹਜ਼ਾਰ ਚ ਵੀਰ ਛੋਟ ਛੱਪਾ ਹੀ ਕਰਾਂਗੇ।
ਚਲੋ ਕੋਈ ਨਹੀਂ, ਮਾਨਤਾ ਨਾ ਕਰ ਦਿਓ ਖੁੱਲਾ ਮੌਕੇ ਤੇ।
ਹਾਂਜੀ ਵੀਰ ਜੀ।
ਭਾਜੀ ਹੁਣਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਵੇਚ ਦੋ ਸਾਰੀਆਂ।
ਹਾਂਜੀ, ਕੋਈ ਨਹੀਂ, ਵੇਚ ਦਾਂਗੇ।
ਠੀਕ, ਬਾਕੀ ਆ ਭਾਜੀ ਹੁਣੀ ਮਾਲ ਲੈਣ ਗਏ ਆ, ਹੋਰ ਹੀ ਗਾਵਾਂ ਲੈਣ ਗਏ ਆ, ਉਹਨਾਂ 'ਚ ਵੀ ਕਿਸੇ ਨੇ ਪੁੱਛਣਾ ਹੋਵੇ ਪੁੱਛ ਲੇ।
ਤੇ ਬਾਕੀ ਆਹ ਸੂਈ ਸਵਾਈ ਆ, ਤਾਜੀ ਸੂਈ ਆ। ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹ ਵੀਰ ਜੀ, ਇਹ ਤੁਹਾਡੇ ਸਾਹਮਣੇ ਤਾਜ਼ਾ ਬੱਚੋ ਹੈ, ਹੈ ਤੇ ਬੋਲੇ ਚ ਹੀ ਆ।
ਕਿੰਨੇ ਦਿਨਾਂ ਸੂਈ?
ਕੱਲ੍ਹ ਪਰਸੋਂ ਹੋਈ ਬਸ।
ਅੱਛਾ, ਉਹ ਬੱਚਾ ਜੇ ਇਹਦਾ
ਹਾਂਜੀ ਵੀਰ ਜੀ।
ਆ ਬੱਚਾ ਤਾਜੀ ਸੂਈ, ਮਗਰ ਕੀ ਬੱਚਾ ਕਿ ਬੱਚੀ ਜੇ?
ਬੱਛਾ ਜੀ।
ਆ ਨਾਲੋਂ ਤਾਜ਼ਾ ਜਿਹੜਾ ਆਪਾਂ ਨਾਲ ਦੇਖ ਸਕਦੇ ਆ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਦੁੱਧ ਵੀਰ ਜੀ ਦਾ ਪੰਦਰਾਂ ਸੋਲਾਂ ਲੀਟਰ ਦੁੱਧ ਹੀ ਜਾਊਗੀ ਬੜੇ ਮਜ਼ੇ ਨਾਲ, ਜਿੱਦੀ ਗਾਈ ਹੈ।
ਅੱਛਾ, ਪੰਦਰਾਂ ਸੋਲਾਂ ਲੀਟਰ ਦੇ ਲਾਗੇ ਬੰਨੇ ਭਰੀ ਜਾਊਗੀ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਲੈ ਜਾਓ, ਲੈ ਜਾਓ ਜੀ।
ਠੰਡੀ ਸੀਲ ਵੀਰ ਜੀ ਆ ਵੀ ਬੜੀ ਹੈ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਤੇ ਵੀਰ ਜੀ ਪੰਜਾਹ ਹਜ਼ਾਰ ਜੋ,
ਤੇ ਯੈਸ ਨੋ ਕਿੰਨੇ ਦੀ ਕਰਨੀ ਆ?
ਪੰਤਾਲੀ ਹਜ਼ਾਰ ਦੀ ਦੇ ਦਈਏ।
ਹੋਰ ਕਰ ਦਈਏ ਛੋਟ।
ਚਲ ਤਰਤਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਠੀਕ ਹੈ। ਬਾਕੀ ਮੌਕੇ ਤੇ ਕੋਈ ਫੋਨ ਲਾਊਗਾ ਆਪੇ ਮਾਨਤਨ ਹੋ ਜਾਊਗਾ, ਹਨਾ।
ਉਹ ਮਾਨਤਾਨ ਕਰ ਦਾਂਗੇ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਗੱਭਣ ਆ। ਇਹਦੇ ਥਣ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, ਇਹਨੇ ਵੀਹ ਪਲੱਸ ਦੇ ਹੀ ਜਾਣਾ।
ਅੱਛਾ, ਇਹ ਵੀ ਗਈ ਜੇ ਪੰਜ ਸੱਤ ਦਿਨ ਖੜਦੀ ਆ।
ਹਾਂਜੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਲੈ ਜਾ। ਬੈਣੀ ਵਾਲੇ ਪਾਸੇ ਦੇ ਥਾਣੇ ਦੇ ਦੇਖ ਸਕਦੇ ਜੇ, ਥੋੜਾ ਡਰਦੀ ਡਰਦੀ ਆ। ਲੈ ਜਾਓ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ, ਇਹਦਾ ਵੀ ਪੰਜਾਹ ਹਜ਼ਾਰ ਜੋ।
ਅੱਛਾ, ਇਹ ਕਿੰਨੇ ਦੀ ਜੈਸ ਨੋ ਕਰ ਦਈਏ?
ਇਹ ਵੀ ਕਰ ਦਈਏ ਫਿਰ ਤਰਤਾਲੀ ਹਜ਼ਾਰ ਦੀ।
ਚਲੋ ਕਰ ਦਿਓ ਫਿਰ ਤਰਤਾਲੀ ਦੀ ਕਰ ਦਿਓ ਇਹ ਵੀ। ਤਰਤਾਲੀ ਤੋਂ ਤਰਤਾਲੀ ਤੋਂ ਤਰਤਾਲੀ ਦੀ ਜਿਹੜੀ ਕੋਈ ਮਰਜ਼ੀ ਲਾ ਜੇ ਹਨਾ ਦੋਵਾਂ 'ਚ।
ਹਾਂਜੀ, ਤਰਤਾਲੀ ਤਰਤਾਲੀ ਹਜ਼ਾਰ ਦੇ ਦੋਵੇਂ ਹੀ ਆ।
ਤੇ ਤੇ ਬਾਕੀ ਇਹ ਆ ਵੀ ਭਾਈ ਉਹਨਾਂ ਨੇ ਕੋਈ ਫੋਨ ਲਾ ਲੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਆਪੇ ਸੌਦਾ ਮੌਕੇ ਤੇ ਹੋ ਜਾਊਗਾ।